ਗੁਰ ਮੇਰੇ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤਿਸ ਸਦਾ ਸਮਾਲੇ। ਗੁਰੂ ਪਿਆਰਿਓ, ਗੁਰੂ ਸਵਾਰਿਓ, Gurbani katha T V channel subscribe ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਮੈਂਟ ਵੀ ਜ਼ਰੂਰ ਕਰਿਆ ਕਰੋ। ਸਾਧ ਸੰਗਤ, ਜਿਹੜੇ ਵੀਰ ਭੈਣ ਚੈਨਲ ਤੇ ਨਵੇਂ ਆਏ ਨੇ, ਸਾਰਿਆਂ ਦਾ ਧੰਨਵਾਦ ਤੇ ਬਹੁਤ ਬਹੁਤ ਸ਼ੁਕਰੀਆ ਜੀ। ਗੁਰੂ ਪਿਆਰਿਓ, ਅੱਜ ਆਪਾਂ ਜਿਹੜੀ ਬੇਨਤੀ ਸਾਂਝੀ ਕਰਨੀ ਹੈ, ਬੀਬੀਆਂ ਜ਼ਰੂਰ ਧਿਆਨ ਦਿਓ, ਮੇਰੀਆਂ ਭੈਣਾਂ ਜ਼ਰੂਰ ਧਿਆਨ ਦੇ ਕੇ ਸੁਣਨਾ ਕਰਿਓ। ਸਵੇਰੇ ਰਸੋਈ 'ਚ ਜਾਣ ਤੋਂ ਪਹਿਲਾਂ ਬੀਬੀਆਂ ਇਹ ਇੱਕ ਕੰਮ ਜ਼ਰੂਰ ਕਰਿਓ, ਘਰ 'ਚ ਖੁਸ਼ੀਆਂ ਆਵਣਗੀਆਂ। ਆਓ ਆਪਾਂ ਬੇਨਤੀਆਂ ਆਰੰਭ ਕਰੀਏ ਜੀ। ਫਤਿਹ ਬੁਲਾਓ ਜੀ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਭੈਣਾਂ ਨੂੰ ਖਾਸ ਕਰਕੇ ਬੇਨਤੀ ਹੈ, ਕਿਉਂਕਿ ਸਾਧ ਸੰਗਤ ਭੈਣਾਂ ਨੇ ਇੱਕ ਅਜਿਹੀ ਨਵੀਂ ਸੋਚ ਨੂੰ ਚਲਾਉਣਾ ਹੈ। ਗੁਰੂ ਪਿਆਰਿਓ, ਹਰ ਇੱਕ ਇਨਸਾਨ ਨੂੰ ਜਲ ਪਾਣੀ ਪ੍ਰਸ਼ਾਦਾ ਉਹਨਾਂ ਨੇ ਬਣਾ ਕੇ ਛਕਾਉਣਾ ਹੈ। ਘਰ ਦੇ ਵਿੱਚ ਕੋਈ ਰਿਸ਼ਤੇਦਾਰ ਆਇਆ, ਜੋ ਘਰ ਦੇ ਮੈਂਬਰ ਨੇ ਉਹਨਾਂ ਦੀ ਸੇਵਾ ਤੇ ਕਰਨੀ ਉਹ ਕਰਨੀ ਹੈ। ਪਰ ਸਾਧ ਸੰਗਤ ਇੱਕ ਵੱਡੀ ਜ਼ਿੰਮੇਵਾਰੀ ਹੈ। ਵੇਖੋ, ਹਰ ਇੱਕ ਖਿੱਤੇ, ਹਰ ਇੱਕ ਕੰਮ ਦੇ ਵਿੱਚ ਇੱਕ ਨਾ ਇੱਕ ਛੁੱਟੀ ਜ਼ਰੂਰ ਹੁੰਦੀ ਹੈ, ਪਰ ਜਿਹੜੀ ਇੱਕ ਬੀਬੀ ਹੈ ਨਾ ਘਰ ਦੇ ਵਿੱਚ ਕੰਮਕਾਰ ਕਰਦੀ ਹੈ, ਉਹਦੇ ਵਿੱਚ ਕਿਸੇ ਪ੍ਰਕਾਰ ਦੀ ਕੋਈ ਛੁੱਟੀ ਨਹੀਂ ਹੈ। ਉਹ ਜਿਹੜੀ ਸੇਵਾ ਹੈ ਨਿਰੰਤਰ ਜਾਰੀ ਰਹਿੰਦੀ ਹੈ। ਮਾਂ ਦਾ ਰੋਲ ਵੀ ਇੱਕ ਇਸਤਰੀ ਅਦਾ ਕਰਦੀ ਹੈ, ਇੱਕ ਭੈਣ ਦਾ ਰੋਲ ਵੀ ਅਦਾ ਕਰਦੀ ਹੈ। ਸਾਧ ਸੰਗਤ, ਰਸੋਈ ਦੇ ਵਿੱਚ ਸਭ ਤੋਂ ਵੱਧ ਜਿਹੜਾ ਕੰਮ ਹੈ ਉਹ ਇੱਕ ਭੈਣ, ਇੱਕ ਬੀਬੀ, ਇੱਕ ਔਰਤ ਨੂੰ ਕਰਨਾ ਪੈਂਦਾ ਹੈ। ਸਾਧ ਸੰਗਤ, ਬੀਬੀ ਹਰ ਇੱਕ ਦਾ ਢਿੱਡ ਭਰਦੀ ਹੈ। ਘਰ ਦੀ ਰਸੋਈ ਦੇ ਵਿੱਚੋਂ ਉਹਨੇ ਅੰਨ ਪ੍ਰਸ਼ਾਦਾ ਤਿਆਰ ਕਰਕੇ ਸਾਡੇ ਤੱਕ ਉਹਨੇ ਰੋਟੀ ਪਹੁੰਚ ਕਰਨੀ ਹੈ। ਦੇਖੋ, ਵੱਡੀ ਗੱਲ ਹੈ, ਵੱਡੀ ਸੇਵਾ ਹੈ। ਪ੍ਰਸ਼ਾਦਾ ਛਕਾਉਣਾ, ਬਣਾ ਕੇ ਸੇਵਾ ਕਰਨੀ ਵੱਡੀ ਗੱਲ ਹੈ। ਹੁਣ ਸਾਧ ਸੰਗਤ, ਘਰ ਦਾ ਕੰਮ ਹੀ ਹੈ ਚਾਹੇ, ਪਰ ਉਹ ਸੇਵਾ ਵਿੱਚ ਗਿਣਿਆ ਜਾ ਰਿਹਾ ਹੈ। ਮਾਂ ਹੈ ਆਪਣੇ ਬੱਚਿਆਂ ਨੂੰ ਛਕਾ ਰਹੀ ਹੈ, ਭੈਣ ਆਪਣੇ ਘਰ ਪਰਿਵਾਰਕ ਮੈਂਬਰਾਂ ਦੀ ਸੇਵਾ ਕਰ ਰਹੀ। ਦੇਖੋ, ਸੇਵਾ ਤੇ ਸੇਵਾ ਹੀ ਹੈ। ਗੁਰੂ ਪਿਆਰਿਓ, ਮੈਂ ਬੇਨਤੀ ਜਿਹੜੀ ਕਰਨੀ ਚਾਹਨਾ ਨਾ ਉਹ ਇਹ ਵੇ, ਕਿਉਂਕਿ ਇੱਕ ਪਿਆਰ ਸਹਿਤ ਉਹਨੂੰ ਬੇਨਤੀ ਨੂੰ ਸਮਝਿਓ। ਗੁਰੂ ਪਿਆਰਿਓ, ਜਿੱਥੇ ਮੇਰੀ ਭੈਣ ਇੱਕ ਮਾਤਾ ਇੰਨੀ ਸੇਵਾ ਨਿਭਾਉਂਦੀ ਹੈ, ਇੰਨੇ ਕਠਿਨ ਤੋਂ ਕਠਿਨ ਕੰਮ ਨੂੰ ਵੀ ਅੰਜਾਮ ਦਿੰਦੀ ਹੈ। ਗਰਮੀ ਦਾ ਮਹੀਨਾ ਹੈ, ਚੁੱਲ੍ਹੇ ਮੂਹਰੇ ਰੋਟੀਆਂ ਲਾਉਣੀਆਂ ਸੌਖੀ ਗੱਲ ਨਹੀਂ।
ਸਾਧ ਸੰਗਤ, ਖੜ੍ਹ ਕੇ ਗੈਸ ਦੇ ਉੱਪਰ ਸਾਰੇ ਕੰਮ ਕਰਨੇ। ਗੁਰੂ ਪਿਆਰਿਓ, ਰਸੋਈ ਵਿੱਚ ਸਭ ਤੋਂ ਵੱਧ ਸਮਾਂ ਬਿਤਾਉਣਾ, ਸਾਰਿਆਂ ਲਈ ਪ੍ਰਸ਼ਾਦਾ ਤਿਆਰ ਕਰਨਾ, ਫਿਰ ਬਰਤਨ ਸਾਫ਼ ਕਰਨੇ, ਅੱਧ ਜਿਹੜਾ ਸਮਾਂ ਹੈ ਉਹ ਸਿਰਫ ਰਸੋਈ ਦੇ ਵਿੱਚ ਬਿਤਦਾ ਹੈ। ਕਾਰਨ ਕੀ? ਕਿਉਂਕਿ ਉੱਥੇ ਡਿਊਟੀ ਸਖਤ ਹੈ, ਧਿਆਨ ਵੀ ਇੱਧਰ ਉੱਧਰ ਨਹੀਂ ਹੋ ਸਕਦਾ। ਹਰ ਇੱਕ ਚੀਜ਼ ਨੂੰ ਧਿਆਨ ਨਾਲ ਕਰਨਾ ਹੈ, ਹਰ ਇੱਕ ਚੀਜ਼ ਦੇ ਵਿੱਚ ਆਪਣਾ ਧਿਆਨ ਉਹਨੂੰ ਕੱਢ ਕੇ ਉਹਨੂੰ ਕਰਨਾ ਹੈ। ਸਾਧ ਸੰਗਤ, ਹੁਣ ਮੈਂ ਬੇਨਤੀ ਜਿਹੜੀ ਕਰਨੀ ਹੈ, ਜਿੱਥੇ ਇੰਨੀ ਸਖਤ ਡਿਊਟੀ ਮੇਰੀ ਭੈਣ ਨਿਭਾ ਰਹੀ ਹੈ ਨਾ ਗੁਰੂ ਪਿਆਰਿਓ, ਉੱਥੇ ਇੱਕ ਆਹ ਕੰਮ ਜ਼ਰੂਰ ਕਰ ਲਿਆ ਜਾਏ। ਜਦੋਂ ਇੱਕ ਬੀਬੀ ਨੇ ਪ੍ਰਸ਼ਾਦਾ ਤਿਆਰ ਕਰਨਾ ਹੈ, ਪਰਮਾਤਮਾ ਦਾ ਸ਼ੁਕਰਾਨਾ ਜ਼ਰੂਰ ਕਰ ਲਿਆ ਜਾਏ। ਪਰਮਾਤਮਾ ਤੋਂ ਆਪਣੀ ਤੰਦਰੁਸਤੀ ਤੇ ਪਰਿਵਾਰ ਦੀ ਤੰਦਰੁਸਤੀ ਜ਼ਰੂਰ ਮੰਗ ਲਈ ਜਾਏ। ਸਾਧ ਸੰਗਤ, ਪਰਿਵਾਰ ਤੋਂ ਪਰਿਵਾਰ ਦੀ ਚੜ੍ਹਦੀ ਕਲਾ ਪਰਮਾਤਮਾ ਤੋਂ ਮੰਗੀਏ, ਆਪਣੀ ਚੜ੍ਹਦੀ ਕਲਾ ਮੰਗੀਏ। ਗੁਰੂ ਪਿਆਰਿਓ, ਕਦੇ ਕਿਸੇ ਦਾ ਬੁਰਾ ਨਾ ਹੋਵੇ, ਆਪਣੇ ਮਨ ਵਿੱਚ ਕਦੇ ਕਿਸੇ ਦਾ ਬੁਰਾ ਕਰਨ ਦੇ ਲਈ ਗੱਲ ਵੀ ਨਾ ਆਵੇ। ਸਾਧ ਸੰਗਤ, ਇਹ ਜਿਹੜਾ ਕੰਮ ਹੈ ਨਾ ਆਪਾਂ ਜ਼ਰੂਰ ਕਰੀਏ। ਮੇਰੀ ਭੈਣ ਇੱਕ ਇਹ ਕੰਮ ਜ਼ਰੂਰ ਕਰੇ, ਪਰਮਾਤਮਾ ਤੋਂ ਇੱਕ ਇਹ ਮੰਗ ਜ਼ਰੂਰ ਮੰਗੇ। ਸਾਧ ਸੰਗਤ, ਕਿਉਂਕਿ ਅੱਜ ਸਭ ਤੋਂ ਵੱਡੀ ਗੱਲ ਹੈ, ਕਈ ਭੈਣਾਂ ਨਾ, ਕਈ ਮਾਤਾਵਾਂ ਜਦੋਂ ਪ੍ਰਸ਼ਾਦਾ ਤਿਆਰ ਕਰਦੀਆਂ ਨੇ, ਰਸੋਈ ਵਿੱਚ ਨੇ, ਸਾਧ ਸੰਗਤ ਉਹ ਨਾ ਕੀਰਤਨ ਸੁਣਦੀਆਂ ਨੇ। ਕੀਰਤਨ ਸੁਣਨਾ ਹੈ ਤੇ ਸਾਧ ਸੰਗਤ ਕਈ ਵਾਰ ਉਹਨਾਂ ਨੇ ਆਪਣੇ ਆਪੇ ਵਿੱਚ ਗੁਰਬਾਣੀ ਦਾ ਪਾਠ ਵੀ ਗੁਣਗੁਣਾਉਣਾ ਤੇ ਸਾਧ ਸੰਗਤ ਨਹੀਂ ਫਿਰ ਘਰੇ ਟੀਵੀ ਲੱਗਿਆ, ਉਹਦੇ ਉੱਪਰ ਨਾ ਸ਼ਾਮਾਂ ਨੂੰ ਨਿਤਨੇਮ ਚੱਲਦਾ ਹੈ, ਸੁਬਾਹ ਨਿਤਨੇਮ ਚੱਲਦਾ, ਉਹਨਾਂ ਨੇ ਲਾ ਕੇ ਛੱਡ ਦੇਣਾ ਤੇ ਉਹਦੇ ਵਿੱਚ ਧਿਆਨ ਰੱਖਣਾ। ਬੜੀ ਸੋਹਣੀ ਗੱਲ ਹੈ। ਕਈ ਮੇਰੀਆਂ ਭੈਣਾਂ ਮਾਤਾਵਾਂ ਇਹ ਕਰਦੀਆਂ ਨੇ, ਕਰਨਾ ਚਾਹੀਦਾ ਹੈ, ਹਰ ਇੱਕ ਨੂੰ ਕਰਨਾ ਚਾਹੀਦਾ ਹੈ। ਗੁਰੂ ਪਿਆਰਿਓ, ਤੁਸੀਂ ਵੇਖਿਆ ਹੋਣਾ ਗੁਰੂ ਘਰਾਂ ਦੇ ਵਿੱਚ ਜਦੋਂ ਪ੍ਰਸ਼ਾਦਾ ਤਿਆਰ ਹੁੰਦਾ ਤੇ ਬੀਬੀਆਂ ਭੈਣਾਂ ਨਾ ਸੰਗਤੀ ਰੂਪ ਦੇ ਵਿੱਚ ਉੱਥੇ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੀਆਂ ਨੇ। ਉਹਦਾ ਵੀ ਇੱਕ ਬਹੁਤ ਵੱਡਾ ਕਾਰਨ ਹੈ। ਪ੍ਰਸ਼ਾਦਾ ਤਿਆਰ ਹੋ ਰਿਹਾ ਤੇ ਮੁਖ ਦੇ ਵਿੱਚੋਂ ਵਾਹਿਗੁਰੂ ਦਾ ਜਾਪ ਹੋ ਰਿਹਾ ਤੇ ਉਸ ਪ੍ਰਸ਼ਾਦੇ ਉੱਪਰ ਇੰਨੀ ਕੁ ਮਿਹਰ ਪਰਮਾਤਮਾ ਦੀ ਵਰਤ ਜਾਂਦੀ ਹੈ ਪਿਆਰਿਓ, ਉਹ ਪ੍ਰਸ਼ਾਦਾ ਜੋ ਕੋਈ ਵੀ ਛਕਦਾ ਹੈ ਸਾਧ ਸੰਗਤ ਉਹਦੇ ਮੁਖ ਦੇ ਵਿੱਚੋਂ ਇੱਕ ਵਾਰ ਜ਼ਰੂਰ ਨਿਕਲਦਾ ਹੈ ਵਾਹਿਗੁਰੂ। ਜਦੋਂ ਛਕ ਕੇ ਉੱਠਦਾ ਫੇਰ ਨਿਕਲਦਾ ਵਾਹਿਗੁਰੂ। ਉਹਦਾ ਕਾਰਨ ਹੀ ਇਹ ਹੈ, ਬਣਾਉਣ ਵੇਲੇ ਇੱਕ ਇਹੋ ਜਿਹੀ ਚੀਜ਼ ਨਾਲ ਤਿਆਰ ਹੋਇਆ, ਉਹ ਪਰਮਾਤਮਾ ਦੇ ਨਾਮ ਲੈ ਕੇ ਤਿਆਰ ਹੋਇਆ, ਉਹਦਾ ਸਵਾਦ ਵੀ ਇੱਕ ਵੱਖਰਾ ਹੁੰਦਾ ਹੈ ਤੇ ਸਾਧ ਸੰਗਤ ਉਹ ਤਿਆਰ ਵੀ ਗੁਰੂ ਦਾ ਨਾਮ ਲੈ ਕੇ ਹੋਇਆ ਹੈ। ਮੇਰੇ ਪਾਤਸ਼ਾਹ ਨੇ ਕਿਰਪਾ ਕੀਤੀ ਹੈ। ਸਾਧ ਸੰਗਤ ਹਰ ਇੱਕ ਰਸੋਈ ਦੇ ਵਿੱਚ ਜਦੋਂ ਭੈਣਾਂ ਪ੍ਰਸ਼ਾਦਾ ਤਿਆਰ ਕਰਨ, ਜਿਹੜੀਆਂ ਮੇਰੀਆਂ ਭੈਣਾਂ ਮਾਤਾਵਾਂ ਕਰਦੀਆਂ ਨੇ ਧੰਨਤਾ ਦੇ ਯੋਗ ਨੇ, ਜੋ ਨਹੀਂ ਕਰਦੀਆਂ ਜ਼ਰੂਰ ਕਰਿਆ ਕਰੋ, ਕਰਨਾ ਚਾਹੀਦਾ ਹੈ।
ਪਾਤਸ਼ਾਹ ਦੀ ਕਿਰਪਾ, ਪਾਤਸ਼ਾਹ ਦੀ ਰਹਿਮਤ ਫੇਰ ਹੀ ਵਰਤੇਗੀ। ਸਾਧ ਸੰਗਤ, ਰਸੋਈ ਦੇ ਵਿੱਚ ਗੁਰੂ ਦਾ ਨਾਮ ਲੈਣਾ, ਦੇਖੋ ਆਪਣੇ ਹਰ ਇੱਕ ਪਦਾਰਥ ਦੇ ਵਿੱਚ ਪਾਤਸ਼ਾਹ ਬਰਕਤ ਪਾਉਣਗੇ। ਇੱਕ ਪਾਸੇ ਹੁਣ ਬੇਨਤੀ ਕਰੂੰਗਾ ਸਾਧ ਸੰਗਤ, ਹੁਣ ਪਾਤਸ਼ਾਹ ਨੇ ਇੰਨੀ ਕੁ ਰਹਿਮਤ ਕਰਨੀ ਹੈ। ਹੁਣ ਦੇਖਿਓ ਜੀ, ਕਦੇ ਧਿਆਨ ਦਿਓ ਸਾਧ ਸੰਗਤ, ਲਗਾਤਾਰ ਸੱਤ ਮਹੀਨੇ ਦਾ ਘੇਰਾ ਪੈ ਜਾਣਾ ਅਨੰਦਪੁਰ ਦੇ ਕਿਲ੍ਹੇ ਦੇ ਅੰਦਰ। ਜਿੰਨੇ ਸਿੰਘ ਨੇ, ਜਿੰਨੀਆਂ ਮਾਤਾਵਾਂ, ਭੈਣਾਂ, ਬੱਚੇ, ਬਜ਼ੁਰਗ ਉਹ ਕਿਲ੍ਹੇ ਦੇ ਵਿੱਚ ਕੈਦ ਨੇ, ਗੁਰੂ ਕਲਗੀਧਰ ਪਾਤਸ਼ਾਹ ਕੈਦ ਨੇ। ਤੇ ਸਾਧ ਸੰਗਤ ਉਸ ਕਿਲ੍ਹੇ ਦੇ ਵਿੱਚ ਸੱਤ ਮਹੀਨੇ ਕੱਢਣੇ ਇੱਕ ਗੁਰੂ ਦੀ ਕਿਰਪਾ ਨਾਲ ਹੀ ਸੰਭਵ ਹੋਇਆ। ਦੇਖੋ ਗੁਰੂ ਨੇ ਇੰਨਾ ਕੁ ਸਬਰ ਦਿੱਤਾ, ਸੰਤੋਖ ਦਿੱਤਾ, ਨਹੀਂ ਤੇ ਉੱਥੇ ਖਾਣ ਪੀਣ ਦਾ ਸਮਾਨ ਵੀ ਖਤਮ ਹੋ ਚੁੱਕਿਆ ਸੀ। ਗੁਰੂ ਪਿਆਰਿਓ, ਇੰਨੀਆਂ ਕੁ ਚੀਜ਼ਾਂ ਸੀਮਤ ਸੀ ਕਿ ਨਾ ਮਾਤਰ ਹੀ ਸੀ, ਕੇਵਲ ਉਹਨਾਂ ਨੂੰ ਦੇਖ ਦੇਖ ਕੇ ਗੁਜ਼ਾਰਾ ਕਰਨਾ ਪੈ ਰਿਹਾ ਸੀ। ਪਰ ਕਿਉਂ? ਦੇਖੋ ਜੀ, ਗੁਰੂ ਨੇ ਉਹ ਇੰਨੀ ਸਮਰੱਥਾ ਦਿੱਤੀ, ਗੁਰੂ ਨੇ ਉਹ ਸਭ ਕੁਝ ਦਿੱਤਾ। ਮੇਰੇ ਪਾਤਸ਼ਾਹ ਨੇ ਹਰ ਇੱਕ ਚੀਜ਼ ਉੱਥੇ ਪਹੁੰਚ ਕੀਤੀ। ਇੱਕ ਸਭ ਤੋਂ ਵੱਡੀ ਗੱਲ ਸੀ ਸੰਤੋਖ ਦਿੱਤਾ, ਸਬਰ ਦਿੱਤਾ। ਪਾਤਸ਼ਾਹ ਨੇ ਆਪਣੇ ਨਾਮ ਦਾ ਹੀ ਉਹਨਾਂ ਨੂੰ ਆਧਾਰ ਦਿੱਤਾ ਹੈ। ਪਾਤਸ਼ਾਹ ਨੇ ਆਪਣਾ ਨਾਮ ਹੀ ਉਹਨਾਂ ਦੇ ਜੀਵਨ ਦਾ ਆਧਾਰ ਬਣਾ ਦਿੱਤਾ ਤੇ ਦੁਨਿਆਵੀ ਭੋਜਨ ਦੀ ਜਿਹੜੀ ਘਾਟ ਸੀ ਉਹ ਦੂਰ ਹੋ ਗਈ ਉਸੇ ਟਾਈਮ ਉੱਤੇ। ਪਰਮਾਤਮਾ ਦੀ ਸਿਫਤ ਸੀ, ਪਰਮਾਤਮਾ ਦਾ ਨਾਮ ਸੀ। ਮੇਰੇ ਪਾਤਸ਼ਾਹ ਨੇ ਇੰਨੀ ਕੁ ਸਮਰੱਥਾ ਦੇ ਕੇ ਨਿਵਾਜਿਆ। ਤੇ ਗੁਰੂ ਪਿਆਰਿਓ, ਹੁਣ ਮੈਂ ਜਿਹੜੀ ਬੇਨਤੀ ਕਰਨੀ ਕਿ ਹਰ ਇੱਕ ਬੀਬੀ ਭੈਣ ਇੱਕ ਇਹ ਕੰਮ ਜ਼ਰੂਰ ਕਰੇ। ਸਾਧ ਸੰਗਤ ਅਨੰਦਪੁਰ ਦੇ ਕਿਲ੍ਹੇ ਨੂੰ ਯਾਦ ਕਰ ਲਏ, ਮੈਂ ਕਹਿੰਦਾ ਘਰ ਦੇ ਸਮਾਨ ਵਿੱਚ ਵੀ ਬਰਕਤਾਂ ਪੈ ਜਾਣਗੀਆਂ, ਘਰ ਦੇ ਪਰਿਵਾਰ ਦੇ ਮੈਂਬਰਾਂ ਵਿੱਚ ਵੀ ਪਿਆਰ ਤੇ ਸਾਧ ਸੰਗਤ ਇੱਕ ਦੂਸਰੇ ਪ੍ਰਤੀ ਸਤਿਕਾਰ ਪੈਦਾ ਹੋ ਜਾਣਾ ਹੈ। ਇੱਕ ਕੰਮ ਇਹ ਜ਼ਰੂਰ ਕੀਤਾ ਜਾਏ, ਹਰ ਇੱਕ ਨੂੰ ਕਰਨਾ ਚਾਹੀਦਾ ਹੈ। ਮੇਰੇ ਪਾਤਸ਼ਾਹ ਹਰ ਇੱਕ ਤੇ ਸਮੱਤ ਭਰਿਆ, ਸਮੱਤ ਬਖਸ਼ਣ, ਹਰ ਇੱਕ ਨੂੰ ਇਹ ਗੁਰੂ ਕੀ ਮੱਤ ਦੇਣ। ਸਾਧ ਸੰਗਤ ਹਰ ਇੱਕ ਬੀਬੀ ਭੈਣ ਨੂੰ ਇਹ ਕੰਮ ਜ਼ਰੂਰ ਕਰਨਾ ਚਾਹੀਦਾ ਹੈ। ਪਾਤਸ਼ਾਹ ਦੀ ਕਿਰਪਾ ਤੇ ਰਹਿਮਤ ਫਿਰ ਵਰਤੇਗੀ। ਸਤਿਗੁਰੂ ਦੀ ਕਿਰਪਾ ਕਰਨ, ਮਿਹਰ ਕਰਨ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। Gurbani katha T V channel subscribe ਕਰਕੇ ਰੱਖਿਓ ਤੇ ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਮੈਂਟ ਵੀ ਜ਼ਰੂਰ ਕਰਿਆ ਕਰੋ। ਸਾਧ ਸੰਗਤ ਬੇਨਤੀਆਂ ਕਰੋ ਜੀ ਪ੍ਰਵਾਨ। ਬੁਲਾਓ ਫਤਿਹ ਜੀ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।